ਦਿਲ ਖੋਲ੍ਹ ਲੈਂਦਾ ਜੇ ਤੂੰ ਯਾਰਾਂ ਦੇ ਨਾਲ, ਤਾਂ ਇਹ ਖੋਲ੍ਹਣਾ ਨਾ ਪੈਂਦਾ ਔਜ਼ਾਰਾਂ ਦੇ ਨਾਲ। ਜੀ ਹਾਂ, ਇਹ ਉਸ ਦਿਲ ਦੀ ਗੱਲ ਹੈ ਜੋ ਹਸਪੀਟਲ ਦੇ ਵਿੱਚ ਡਾਕਟਰਸ ਦੁਆਰਾ, ਹਾਰਟ ਸਪੈਸ਼ਲਿਸਟ ਦੇ ਦੁਆਰਾ ਔਜ਼ਾਰਾਂ ਦੇ ਨਾਲ ਖੋਲ੍ਹਿਆ ਜਾ ਰਹੇ ਨੇ। ਦਿਲ ਦੇ ਦੌਰੇ ਦੀ ਗੱਲ ਹੈ, ਗੱਲ ਹਾਰਟ ਅਟੈਕ ਦੀ ਹੈ, ਜੋ ਅੱਜਕੱਲ ਬਹੁਤਾਤ ਬੜੇ ਵੱਡੇ ਪੱਧਰ ਦੇ ਉੱਪਰ ਅਕਸਰ ਦੇਖਣ ਨੂੰ ਮਿਲ ਰਿਹਾ ਹੈ। ਅੰਕੜਿਆਂ ਦੀ ਗੱਲ ਕਰੀਏ, ਪੰਜਾਬ ਵਿੱਚ ਹਾਰਟ ਅਟੈਕ ਨਾਲ ਹਰ ਘੰਟੇ ਐਵਰੇਜ ਚਾਰ ਮੌਤਾਂ ਹੋ ਰਹੀਆਂ। ਤੇਰਾਂ ਸਾਲਾਂ ਦੇ ਵਿੱਚ ਚਾਰ ਲੱਖ ਸਤਾਹਠ ਹਜ਼ਾਰ ਪੰਜ ਸੌ ਉਨਾਹਠ ਮੌਤਾਂ ਦਿਲ ਦੇ ਦੌਰੇ ਕਰਕੇ ਪੰਜਾਬ ਵਿੱਚ ਹੋਈਆਂ। ਹਰ ਵਰੇ ਔਸਤਨ ਪੈਂਤੀ ਹਜ਼ਾਰ ਨੌ ਸੌ ਉਨਾਹਠ ਮੌਤਾਂ ਹੋ ਰਹੀਆਂ। ਜੇ ਸਿਹਤ ਵਿਭਾਗ ਦੇ ਪੰਜਾਬ ਦੇ ਜਿਹੜਾ ਡੈਥ ਰਜਿਸਟ੍ਰੇਸ਼ਨ ਹੈ, ਜਿੱਥੇ ਮੌਤ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਉਹਦਾ ਰਿਕਾਰਡ ਖੰਗਾਲਿਆਂ ਤੇ ਪਤਾ ਲੱਗਦਾ ਹੈ ਕਿ ਰੋਜ਼ਾਨਾ ਨੜਿਨਵੇਂ ਮੌਤਾਂ, ਹਰ ਮਹੀਨੇ ਔਸਤਨ ਤਿੰਨ ਹਜ਼ਾਰ ਅਠੱਤੀ ਮੌਤਾਂ ਦਿਲ ਦੇ ਦੌਰੇ ਕਰਕੇ ਪੰਜਾਬੀਆਂ ਦੀਆਂ ਹੋ ਰਹੀਆਂ। ਚਾਲੀ ਜਿਹੜੀ ਸਭ ਤੋਂ ਜਿਹੜੀ ਚਿੰਤਾਜਨਕ ਗੱਲ ਹੈ ਕਿ ਚਾਲੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਦੇ ਵਿੱਚ ਵੀ ਦਿਲ ਦੇ ਦੌਰੇ ਕਰਕੇ ਬਹੁਤ ਸਾਰੀਆਂ ਕੈਜ਼ੁਅਲਟੀਜ਼, ਮੌਤਾਂ, ਮੌਤ ਦੇ ਮੂੰਹ ਨੌਜਵਾਨ ਪੈ ਰਹੇ ਨੇ। ਇਹ ਕੇਵਲ ਇੱਥੇ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਐਦਾਂ ਹੀ ਹਾਰਟ ਅਟੈਕ ਨਾਲ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ, ਜੋ ਕਿ ਪਹਿਲਾਂ ਬਹੁਤ ਘੱਟ ਹੁੰਦਾ ਸੀ। ਹੁਣ ਅੱਜ ਕੱਲ੍ਹ ਨਿੱਕੀ ਉਮਰ ਦੇ ਵਿੱਚ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਹਰ ਉਮਰ ਦੇ ਲੋਕਾਂ ਨੂੰ ਹਾਰਟ ਅਟੈਕ ਕਰਕੇ ਸਟੰਟ ਪੈਣ ਲੱਗੇ ਨੇ। ਸਿਹਤ ਮਾਹਿਰ ਆਖਦੇ ਨੇ, ਜੋ ਹੈਲਥ ਐਕਸਪਰਟ ਨੇ, ਕਿ ਇਸ ਦੀ ਮਾਰ ਨਾ ਕੇਵਲ ਪੰਜਾਬ ਦੇ ਵਿੱਚ, ਨਾ ਕੇਵਲ ਹਿੰਦੁਸਤਾਨ ਦੇ ਵਿੱਚ, ਬਲਕਿ ਵਿਸ਼ਵ ਪੱਧਰ ਦੇ ਵਿੱਚ ਹਾਰਟ ਅਟੈਕ ਦੀ ਬਹੁਤ ਵੱਡੀ ਮਾਰ ਪੈ ਰਹੀ ਹੈ। ਇਸ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ: ਤੰਬਾਕੂ, ਸ਼ਰਾਬ, ਇੱਕ ਜਿਹੜਾ ਅੱਜ ਕੱਲ੍ਹ ਵੱਡਾ ਕਾਰਨ ਹੈ ਜੰਕ ਫੂਡ, ਬਿਲਕੁਲ ਕਸਰਤ ਨਾ ਕਰਨੀ ਜਾਂ ਭਾਰੀ ਕਸਰਤ ਕਰਨੀ, ਉਹ ਵੀ ਇਸ ਦਾ ਵੱਡਾ ਕਾਰਨ ਹੈ। ਫਲ ਸਬਜ਼ੀਆਂ ਦੀ ਬਹੁਤਾਤ ਦੇ ਵਿੱਚ ਬਹੁਤ ਘੱਟ ਵਰਤੋਂ, ਆਪਣੇ ਰੋਜ਼ਾਨਾ ਰੋਜ਼ਮਰਾ ਦੇ ਖਾਣੇ ਦੇ ਵਿੱਚ ਘੱਟ ਵਰਤੋਂ ਕਰਨੀ ਫਲ ਸਬਜ਼ੀਆਂ ਦੀ, ਸੈਰ ਨਾ ਕਰਨੀ ਜਾਂ ਘੱਟ ਸੈਰ ਕਰਨੀ, ਇਹਦੇ ਇਹ ਕਾਰਨ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਵੀ ਕਾਰਨ ਨੇ, ਜਿੱਦਾਂ ਅੱਜ ਕੱਲ੍ਹ ਹਰ ਬੰਦਾ ਤਣਾਅਗ੍ਰਸਤ ਹੈ, ਟੈਨਸ਼ਨਸ, depression, ਜਿਸ ਨੂੰ ਵੀ ਪੁੱਛ ਲਓ ਹਰੇਕ ਬੰਦਾ ਹੀ ਕਹੇਗਾ ਮੈਂ ਟੈਨਸ਼ਨ ਦੇ ਵਿੱਚ ਹਾਂ, depression ਦੇ ਵਿੱਚ ਹਾਂ। ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਖੇੜਾ ਲਿਆ ਸਕੀਏ, ਨਾ ਕੇਵਲ ਆਪਣੀ ਜ਼ਿੰਦਗੀ ਦੇ ਵਿੱਚ ਬਲਕਿ ਆਪਣੇ ਚੌਗਿਰਦੇ ਵਸਦੇ ਆਪਣੇ ਸਰਕਲ ਦੇ ਵਿੱਚ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਜਿੱਥੇ ਜਿੱਥੇ ਤੁਸੀਂ ਤੁਹਾਡੀ ਪਹੁੰਚ ਹੈ, ਉਹਨਾਂ ਨੂੰ ਵੀ ਕੋਸ਼ਿਸ਼ ਕਰੋ ਕਿ ਉਹ ਖੁਸ਼ ਰਹਿ ਸਕਣ। ਸੋ ਜਿੰਨਾ ਕੁਝ ਸਾਡੇ ਵੱਸ ਦੇ ਵਿੱਚ ਹੈ, ਅਸੀਂ ਇੱਕ ਤਾਂ ਪੁਰਾਤਨ ਜੋ ਸਾਡੀ ਖੁਰਾਕ ਹੁੰਦੀ ਸੀ, ਜੋ ਸਾਡਾ ਰਹਿਣ ਸਹਿਣ ਹੁੰਦਾ ਸੀ, ਉਸ ਦੇ ਵਿੱਚ ਦੁਬਾਰਾ ਅਸੀਂ ਆ ਸਕੀਏ ਤੇ ਆਪ ਖੁਸ਼ ਰਹਿ ਸਕੀਏ ਤੇ ਬਾਕੀਆਂ ਨੂੰ ਵੀ ਖੁਸ਼ ਰੱਖ ਰੱਖ ਸਕੀਏ। ਜਿਉਂਦੇ ਵਸਦੇ ਰਹੋ, ਤਾਂ ਕਿ ਚੰਗੇ ਤਰੀਕੇ ਦੇ ਨਾਲ ਆਪਾਂ ਜ਼ਿੰਦਗੀ ਜੀ ਸਕੀਏ, ਜਿਹੜੀ ਰੱਬ ਨੇ ਦਿੱਤੀ ਹੈ ਅਨਮੋਲ ਦਾਤ, ਉਹਨੂੰ ਜੀ ਸਕੀਏ, ਕਿਉਂਕਿ ਹੱਸੋਗੇ ਤਾਂ ਸਾਰਾ ਜੱਗ ਨਾਲ ਹੱਸੇਗਾ, ਰੋਵੋਗੇ ਇਕੱਲੇ ਜੱਗ ਦੂਰ ਨੱਸੇਗਾ। ਤੇ ਖੁਸ਼ੀ ਬਿਨਾਂ ਹਾਸੀ ਕਦੇ ਆ ਨਹੀਂ ਸਕਦੀ, ਪਰ ਦੁੱਖ ਭੈੜੀ ਦੁਨੀਆ ਵੰਡਾ ਨਹੀਂ ਸਕਦੀ। ਰੱਬੇ ਲੋਣ ਲੱਭੇ ਰੋਣ ਦੇ ਬਹਾਨੇ, ਵੰਡ ਖੁਸ਼ੀ ਦੇ ਖਜ਼ਾਨੇ। ਖੁਸ਼ੀ ਹੋਵੇ ਨੱਚਣਾ ਜ਼ਰੂਰ ਚਾਹੀਦਾ ਹੈ, ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ ਹੈ।